ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਇਹ ਦੋ ਚੀਜ਼ਾਂ ਦਾ ਦਾਨ ਸਭ ਤੋਂ ਉੱਤਮ ਦਾਨ ਹੈ ਅਤੇ ਇਹ ਦਾਨ ਜੋ ਮਨੁੱਖ ਵੀ ਕਰਦੇ ਨੇ, ਉਹ ਹਮੇਸ਼ਾ ਖੁਸ਼ ਅਤੇ ਸੁਖੀ ਵਸਦੇ ਨੇ। ਨਿਰਾਸ਼ਾ ਅਤੇ ਦੁੱਖ ਉਹਨਾਂ ਦੇ ਆਸ-ਪਾਸ ਵੀ ਨਹੀਂ ਭਟਕ ਸਕਦਾ। ਅਤੇ ਨਾਲ ਹੀ ਇਹ ਗੱਲ ਹੈ ਕਿ ਇਹ ਦੋ ਚੀਜ਼ਾਂ ਦਾ ਦਾਨ ਕਰਨਾ ਬਹੁਤ ਔਖਾ ਹੈ। ਵਿਰਲੇ ਹੀ ਮਨੁੱਖ ਜੋ ਇਸ ਚੀਜ਼ ਦਾ ਦਾਨ ਕਰ ਪਾਉਂਦੇ ਹਨ, ਜਿਨ੍ਹਾਂ ਦੇ ਉੱਤੇ ਮੇਰੇ ਵਾਹਿਗੁਰੂ ਜੀ ਦੀ ਬੇਅੰਤ ਕਿਰਪਾ ਹੁੰਦੀ ਹੈ। ਤੇ ਉਹ ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ ਜਿਨ੍ਹਾਂ ਦਾ ਦਾਨ ਕਰਨ ਦੇ ਨਾਲ ਖੁਸ਼ ਨਸੀਬ ਬਣ ਜਾਂਦੇ ਹਾਂ। ਤੇ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਇੱਕ ਨਿੱਕੀ ਜਿਹੀ ਕਹਾਣੀ ਸੁਣਾਉਣ ਜਾ ਰਹੀ ਹਾਂ। ਕਹਾਣੀ ਸੁਣ ਕੇ ਪੂਰੀ ਗੱਲ ਦੀ ਸਮਝ ਆਵੇਗੀ ਅਤੇ ਇਹ ਕਹਾਣੀ ਹੱਡ ਬੀਤੀ ਹੈ ਜੋ ਸਾਨੂੰ ਕਿਸੇ ਨੇ ਦੱਸੀ ਹੋਈ ਹੈ ਤੇ ਉਹੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਉਸ ਬੀਬੀ ਨੇ ਦੱਸਿਆ ਕਿ ਮੇਰੀ ਉਮਰ ਲਗਭਗ ਪੰਤਾਲੀ ਤੋਂ ਉੱਪਰ ਲੰਘ ਚੁੱਕੀ ਹੈ, ਜਿਸ ਕਾਰਨ ਮੇਰਾ ਸਰੀਰ ਥੋੜ੍ਹਾ ਜਿਹਾ ਕਮਜ਼ੋਰ ਹੋ ਗਿਆ ਹੈ ਤੇ ਅਕਸਰ ਹੀ ਮੇਰੇ ਗੋਡਿਆਂ ਦੇ ਵਿੱਚ ਬਹੁਤ ਦਰਦ ਰਹਿੰਦਾ ਹੈ। ਤੇ ਉਹ ਕਹਿੰਦੇ ਕਿ ਮੈਂ ਟੀਚਰ ਦੀ ਜੋਬ ਕਰਦੀ ਹਾਂ, ਇਸ ਕਰਕੇ ਮੈਨੂੰ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਆਪਣੇ ਪਿੰਡ ਤੋਂ ਅੱਧਾ ਪੌਣਾ ਘੰਟਾ ਸਫ਼ਰ ਤੈਅ ਕਰਕੇ ਨਾਲ ਵਾਲੇ ਪਿੰਡ ਵਿੱਚ ਜਾਣਾ ਪੈਂਦਾ ਹੈ। ਤਕਰੀਬਨ ਪੌਣਾ ਕੁ ਘੰਟਾ ਮੈਨੂੰ ਜਾਣ 'ਤੇ ਲੱਗਦਾ ਹੈ ਅਤੇ ਪੌਣਾ ਘੰਟਾ ਮੈਨੂੰ ਆਉਣ 'ਤੇ ਲੱਗ ਜਾਂਦਾ ਹੈ। ਉਹਨਾਂ ਦੱਸਿਆ ਕਿ ਇੱਕ ਦਿਨ ਮੇਰੀ ਡਿਊਟੀ ਕਿਸੇ ਕੰਮ ਦੇ ਵਿੱਚ ਲੱਗੀ ਹੈ। ਜਿਸ ਤਰ੍ਹਾਂ ਅਸੀਂ ਆਮ ਹੀ ਦੇਖਦੇ ਹਾਂ ਕਿ ਟੀਚਰਾਂ ਨੂੰ ਸਰਵੇ ਕਰਨ ਜਾਂ ਹੋਰ ਡਿਊਟੀ ਲੱਗ ਜਾਂਦੀ ਹੈ। ਕਹਿੰਦੇ ਕਿ ਉਸ ਦਿਨ ਮੇਰੀ ਡਿਊਟੀ ਲੱਗਣ ਦੇ ਕਾਰਨ ਮੈਨੂੰ ਲੇਟ ਛੁੱਟੀ ਮਿਲੀ। ਸਿੱਧੀ ਬੱਸ ਪੱਕੀ ਸੀ ਜਿਸ ਦੇ ਉੱਤੇ ਮੈਂ ਵਾਪਸ ਘਰ ਆਉਂਦੀ ਸਾਂ, ਪਰ ਅੱਜ ਕਹਿੰਦੇ ਸ਼ਾਮ ਨੂੰ ਵਿਹਲੀ ਹੋਈ ਸੀ, ਇਸ ਕਰਕੇ ਮੈਂ ਪੰਜ ਕੁ ਵਜੇ ਬੱਸ ਫੜੀ ਆਪਣੇ ਉਸੇ ਹੀ ਬੱਸ ਸਟਾਪ ਤੋਂ। ਕਹਿੰਦੇ ਕਿ ਉਹ ਬੱਸ ਦੇ ਵਿੱਚ ਭੀੜ ਬਹੁਤ ਜ਼ਿਆਦਾ ਸੀ, ਕਿਉਂਕਿ ਅਕਸਰ ਦੇਖਿਆ ਜਾਂਦਾ ਹੈ ਕਿ ਸ਼ਾਮ ਵਾਲੀਆਂ ਬੱਸਾਂ ਦੇ ਵਿੱਚ ਭੀੜ ਬਹੁਤ ਜ਼ਿਆਦਾ ਹੁੰਦੀ ਹੈ, ਕਿਉਂਕਿ ਸਾਰੇ ਆਪਣੇ ਕੰਮਾਂ ਕਾਰਾਂ ਤੋਂ ਘਰੇ ਵਾਪਸ ਜਾਂਦੇ ਨੇ ਤੇ ਉਸ ਬੱਸ ਦੇ ਵਿੱਚ ਭੀੜ ਬਹੁਤ ਜ਼ਿਆਦਾ ਸੀ। ਸਾਰੇ ਹੀ ਜੋ ਜਵਾਨ ਸਨ, ਤੰਦਰੁਸਤ ਸਨ, ਉਹ ਭੱਜ ਕੇ ਅੱਗੇ ਜਾ ਕੇ ਚੜ੍ਹ ਗਏ। ਤਕਰੀਬਨ ਸਾਰੀਆਂ ਸੀਟਾਂ ਮੱਲ ਲਈਆਂ ਸਨ। ਕਹਿੰਦੇ ਕਿ ਮੈਂ ਉਸ ਭੀੜ ਦੇ ਵਿੱਚ ਖੜ੍ਹੀ ਸੀ। ਪਹਿਲਾਂ ਵੀ ਮੈਂ ਬੱਸ ਨੂੰ ਉਡੀਕਦਿਆਂ ਖੜ੍ਹੇ ਆਪਣੀਆਂ ਲੱਤਾਂ ਦੇ ਵਿੱਚ ਬੜਾ ਦਰਦ ਮਹਿਸੂਸ ਕਰ ਰਹੀ ਸਾਂ, ਬੜੀ ਮੁਸ਼ਕਲ ਦੇ ਨਾਲ ਖੜ੍ਹੀ ਸਾਂ ਤੇ ਹੁਣ ਬੱਸ ਦੇ ਵਿੱਚ ਵੀ ਮੈਨੂੰ ਸੀਟ ਨਾ ਮਿਲੀ, ਜਿਸ ਕਾਰਨ ਮੈਂ ਬੜੀ ਪਰੇਸ਼ਾਨ ਤੇ ਦੁਖੀ ਹੋ ਗਈ ਹਾਂ। ਕਹਿੰਦੇ ਕਿ ਉਸ ਵੇਲੇ ਹੀ ਇੱਕ ਮਜ਼ਦੂਰ ਔਰਤ ਸੀਟ ਦੇ ਉੱਪਰੋਂ ਖੜ੍ਹੀ ਹੋਈ ਅਤੇ ਉਸਨੇ ਕਿਹਾ ਕਿ ਮੈਡਮ ਜੀ, ਆਓ ਤੁਸੀਂ ਮੇਰੀ ਸੀਟ ਦੇ ਉੱਪਰ ਬੈਠ ਜਾਓ। ਤੇ ਉਸਨੇ ਆਪਣੀ ਸੀਟ ਮੈਨੂੰ ਦੇ ਦਿੱਤੀ ਅਤੇ ਮੈਂ ਵਾਹਿਗੁਰੂ ਜੀ ਦਾ ਸ਼ੁਕਰ ਕੀਤਾ ਅਤੇ ਉਸ ਔਰਤ ਦਾ ਵੀ ਸ਼ੁਕਰ ਕੀਤਾ, ਕਿਉਂਕਿ ਮੈਨੂੰ ਉਸ ਵਕਤ ਸੀਟ ਦੀ ਬਹੁਤ ਜ਼ਿਆਦਾ ਲੋੜ ਸੀ। ਮੈਨੂੰ ਲੱਗ ਰਿਹਾ ਸੀ ਕਿ ਮੈਂ ਡਿੱਗ ਹੀ ਜਾਵਾਂਗੀ ਤੇ ਮੈਂ ਬੜੀ ਖੁਸ਼ ਹੋਈ। ਫਿਰ ਉਹ ਕਹਿੰਦੇ ਕਿ ਅਗਲਾ ਪਿੰਡ ਆਇਆ, ਮੇਰੇ ਨਾਲ ਵਾਲਾ ਬੈਠਾ ਸੀ ਜੋ ਸ਼ਖਸ, ਉਹ ਸੀਟ ਤੋਂ ਉੱਠ ਗਿਆ ਤੇ ਮੈਂ ਮਜ਼ਦੂਰ ਔਰਤ ਨੂੰ ਕਿਹਾ ਕਿ ਤੁਸੀਂ ਮੇਰੇ ਨਾਲ ਆ ਕੇ ਬੈਠ ਜਾਓ, ਸੀਟ ਖਾਲੀ ਹੋ ਗਈ ਹੈ। ਕਹਿੰਦੀ ਕਿ ਉਹ ਮਜ਼ਦੂਰ ਔਰਤ ਨਾ ਬੈਠੀ ਤੇ ਉਸਨੇ ਇੱਕ ਬਜ਼ੁਰਗ ਨੂੰ ਬਿਠਾ ਦਿੱਤਾ ਤੇ ਅਗਲਾ ਪਿੰਡ ਆਇਆ ਤੇ ਉਹ ਬਜ਼ੁਰਗ ਵੀ ਉੱਠ ਗਿਆ ਤੇ ਫਿਰ ਸੀਟ ਜਿਹੜੀ ਸੀ ਉਹ ਖਾਲੀ ਹੋ ਗਈ। ਕਹਿੰਦੇ ਕਿ ਮੈਂ ਫਿਰ ਇਸ਼ਾਰਾ ਕੀਤਾ ਤੇ ਉਸ ਮਜ਼ਦੂਰ ਔਰਤ ਨੂੰ ਬੈਠਣ ਦੇ ਲਈ ਕਿਹਾ, ਪਰ ਉਹ ਮਜ਼ਦੂਰ ਮੇਰੇ ਨਾਲ ਬੈਠੀ ਨਹੀਂ। ਇਸ ਤਰ੍ਹਾਂ ਉਹਨੇ ਇੱਕ ਤੋਂ ਦੋ, ਦੋ ਤੋਂ ਤਿੰਨ ਜਾਣਿਆਂ ਨੂੰ ਸੀਟ ਦਿੱਤੀ ਤੇ ਉਹ ਟੀਚਰ ਕਹਿੰਦੇ ਕਿ ਮੇਰੇ ਪਿੰਡ ਦੇ ਆਉਣ ਦੇ ਵਿੱਚ ਦੋ ਪਿੰਡਾਂ ਦੀ ਦੂਰੀ ਰਹਿ ਗਈ ਸੀ ਤੇ ਜਦੋਂ ਫਿਰ ਸੀਟ ਖਾਲੀ ਹੋਈ ਤਾਂ ਫਿਰ ਮੈਂ ਇਸ਼ਾਰਾ ਕੀਤਾ ਤੇ ਉਹ ਮਜ਼ਦੂਰ ਔਰਤ ਮੇਰੇ ਕੋਲ ਆ ਕੇ ਬੈਠ ਗਈ। ਕਹਿੰਦੇ ਕਿ ਜਦੋਂ ਉਹ ਮੇਰੇ ਕੋਲ ਆ ਕੇ ਬੈਠ ਗਈ ਤੇ ਨਾਲ ਦੀ ਸੀਟ 'ਤੇ ਮੈਂ ਉਸਨੂੰ ਫਿਰ ਧੰਨਵਾਦ ਕਿਹਾ ਕਿ ਤੁਹਾਡਾ ਬਹੁਤ ਬਹੁਤ ਧੰਨਵਾਦ, ਮੈਨੂੰ ਸੀਟ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ, ਮੇਰੇ ਤੋਂ ਨਹੀਂ ਸੀ ਖੜ੍ਹਿਆ ਜਾ ਰਿਹਾ। ਕਹਿੰਦੇ ਕਿ ਉਸ ਔਰਤ ਨੇ ਕਿਹਾ ਕਿ ਹਾਂਜੀ, ਮੈਂ ਤੁਹਾਨੂੰ ਦੇਖ ਲਿਆ ਸੀ ਬੱਸ ਸਟਾਪ 'ਤੇ ਖੜ੍ਹੇ ਹੋਇਆਂ ਨੂੰ ਕਿ ਤੁਸੀਂ ਬੜੀ ਮੁਸ਼ਕਲ ਦੇ ਨਾਲ ਖੜ੍ਹੇ ਸੀ, ਤੁਹਾਡੇ ਪਿੱਛੇ ਹੀ ਖੜ੍ਹੀ ਸਾਂ, ਤੁਸੀਂ ਉਸ ਵੇਲੇ ਵੀ ਬੜੀ ਮੁਸ਼ਕਲ ਦੇ ਨਾਲ ਖੜ੍ਹੇ ਸੀ, ਇਸ ਕਰਕੇ ਮੈਂ ਇੰਨੀ ਭੀੜ ਦੇ ਵਿੱਚ ਜਲਦੀ ਜਲਦੀ ਆ ਕੇ ਸੀਟ ਦੇ ਉੱਤੇ ਤੁਹਾਡੀ ਜਗ੍ਹਾ ਪੱਕੀ ਕਰ ਦਿੱਤੀ ਸੀ, ਕਿਉਂਕਿ ਮੈਨੂੰ ਪਤਾ ਸੀ ਤੁਹਾਡੇ ਕੋਲ ਇੰਨੀ ਭੀੜ ਦੇ ਵਿੱਚ ਜਲਦੀ ਨਾਲ ਉੱਪਰ ਚੜ੍ਹਿਆ ਨਹੀਂ ਜਾਣਾ। ਕਹਿੰਦੇ ਕਿ ਇਹ ਗੱਲ ਸੁਣ ਕੇ ਮੈਂ ਬੜੀ ਖੁਸ਼ ਹੋਈ ਕਿ ਇਹ ਔਰਤ ਮੈਨੂੰ ਜਾਣਦੀ ਵੀ ਨਹੀਂ, ਇਹਨੇ ਮੇਰੇ ਬਾਰੇ ਇੰਨਾ ਸੋਚਿਆ, ਇਹਨੇ ਮੇਰੇ ਦੁੱਖ ਨੂੰ ਮਹਿਸੂਸ ਕੀਤਾ, ਇਸ ਨੇ ਮੇਰੇ ਲਈ ਇੱਕ ਸੀਟ ਵੀ ਪੱਕੀ ਕੀਤੀ। ਕਹਿੰਦੇ ਕਿ ਮੇਰੇ ਮਨ ਦੇ ਵਿੱਚ ਬੜਾ ਹੀ ਉਹਦੇ ਲਈ ਸਤਿਕਾਰ ਪਿਆਰ ਆਇਆ। ਕਹਿੰਦੀ ਕਿ ਮੈਂ ਉਸ ਨੂੰ ਪੁੱਛਿਆ ਕਿ ਤੁਸੀਂ ਰੋਜ਼ਾਨਾ ਹੀ ਇਸ ਬੱਸ ਦੇ ਵਿੱਚ ਸਫ਼ਰ ਕਰਦੇ ਹੋ? ਉਹ ਮਜ਼ਦੂਰ ਔਰਤ ਨੇ ਕਿਹਾ ਕਿ ਹਾਂਜੀ, ਮੈਂ ਰੋਜ਼ਾਨਾ ਹੀ ਇਸ ਬੱਸ ਵਿੱਚ ਸਫ਼ਰ ਕਰਦੀ ਹਾਂ ਤੇ ਮੈਂ ਮਿਸਤਰੀ ਦੇ ਨਾਲ ਦਿਹਾੜੀ ਕਰਦੀ ਹਾਂ ਅਤੇ ਲਗਭਗ ਸ਼ਾਮ ਨੂੰ ਅਸੀਂ ਇੰਨੇ ਕੁ ਵਜੇ ਵੇਲੇ ਵਿਹਲੇ ਹੋ ਜਾਂਦੇ ਹਾਂ, ਮੇਰੀ ਬੱਸ ਦੇ ਉੱਤੇ ਵਾਪਸੀ ਹੁੰਦੀ ਹੈ। ਤੇ ਉਹ ਟੀਚਰ ਕਹਿੰਦੀ ਕਿ ਗੱਲਾਂ ਗੱਲਾਂ ਦੇ ਵਿੱਚ ਪਤਾ ਲੱਗਾ ਕਿ ਇਹ ਮਜ਼ਦੂਰ ਔਰਤ ਰੋਜ਼ਾਨਾ ਹੀ ਸਫ਼ਰ ਦੇ ਦੌਰਾਨ ਇਹ ਸੇਵਾ ਦਾ ਦਾਨ ਕਰਦੀ ਹੈ। ਇਸੇ ਹੀ ਤਰ੍ਹਾਂ ਇਹ ਆਣ ਕੇ ਸੀਟ ਦੇ ਉੱਪਰ ਬੈਠ ਜਾਂਦੀ ਹੈ ਤੇ ਫਿਰ ਜਿਸ ਨੂੰ ਵੀ ਸੀਟ ਦੀ ਜ਼ਰੂਰਤ ਹੁੰਦੀ ਹੈ ਉਸ ਨੂੰ ਆਪਣੀ ਸੀਟ ਦਿੰਦੀ ਹੈ। ਤੇ ਟੀਚਰ ਕਹਿੰਦੇ ਕਿ ਮੈਂ ਉਸ ਔਰਤ ਨੂੰ ਮਿਲ ਕੇ ਬੜੀ ਖੁਸ਼ ਹੋਈ ਅਤੇ ਉਸ ਨੂੰ ਇਸ ਦਾ ਕਾਰਨ ਪੁੱਛਿਆ ਕਿ ਤੂੰ ਇਸ ਤਰ੍ਹਾਂ ਕਿਉਂ ਕਰਦੀ ਹੈ? ਕਹਿੰਦੇ ਕਿ ਉਸ ਮਜ਼ਦੂਰ ਔਰਤ ਨੇ ਦੱਸਿਆ ਕਿ ਮੈਡਮ ਜੀ, ਮੈਂ ਤੇ ਮੇਰੇ ਪਤੀ ਦੋਨੋਂ ਹੀ ਮਜ਼ਦੂਰੀ ਕਰਦੇ ਹਾਂ ਸਾਡੇ ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਚੱਲਦਾ ਹੈ, ਇਸ ਕਾਰਨ ਅਸੀਂ ਕੋਈ ਹੋਰ ਦਾਨ ਪੁੰਨ ਨਹੀਂ ਕਰ ਸਕਦੇ, ਪਰ ਇਹ ਦਾਨ ਬਿਲਕੁਲ ਫ੍ਰੀ ਹੈ, ਇਹ ਦਾਨ ਪੁੰਨ ਤਾਂ ਆਪਾਂ ਕਰ ਹੀ ਸਕਦੇ ਹਾਂ। ਕਹਿੰਦੇ ਕਿ ਉਸ ਮਜ਼ਦੂਰ ਔਰਤ ਨੇ ਜਿਹੜੀਆਂ ਦੋ ਗੱਲਾਂ ਕਹੀਆਂ ਕਿ ਮੈਡਮ ਜੀ, ਸਿਰਫ ਦੋ ਹੀ ਦਾਨ ਨੇ ਜਿਨ੍ਹਾਂ ਨੂੰ ਕਰਨ ਦੇ ਉੱਤੇ ਕੋਈ ਵੀ ਆਪਣਾ ਪੈਸਾ ਨਹੀਂ ਲੱਗਦਾ, ਕੋਈ ਮਿਹਨਤ ਨਹੀਂ ਲੱਗਦੀ, ਇੱਕ ਕਿਸੇ ਨੂੰ ਖੁਸ਼ੀ ਦੇਣਾ ਅਤੇ ਇੱਕ ਕਿਸੇ ਨੂੰ ਅਸੀਸ ਦੇਣੀ। ਕਹਿੰਦੀ ਕਿ ਮੈਂ ਇਸ ਬੱਸ ਵਿੱਚ ਕਿਸੇ ਨੂੰ ਸੀਟ ਦੇ ਕੇ ਖੁਸ਼ੀ ਦਿੰਦੀ ਹਾਂ ਅਤੇ ਉਸਦੇ ਬਦਲੇ ਮੈਨੂੰ ਢੇਰ ਸਾਰੀਆਂ ਅਸੀਸਾਂ ਮਿਲ ਜਾਂਦੀਆਂ ਨੇ ਅਤੇ ਮੈਂ ਇਸੇ ਵਿੱਚ ਹੀ ਖੁਸ਼ ਹੋ ਜਾਂਦੀ ਹਾਂ। ਅਤੇ ਬਸ ਉਸ ਟੀਚਰ ਨੇ ਦੱਸਿਆ ਕਿ ਅਸੀਂ ਇੰਨੀ ਕੁ ਗੱਲ ਕਰ ਰਹੇ ਸਾਂ ਅਤੇ ਉਹ ਔਰਤ ਦਾ ਪਿੰਡ ਆ ਗਿਆ ਅਤੇ ਉਹ ਉੱਥੇ ਉਤਰ ਗਈ। ਅਤੇ ਉਹ ਕਹਿੰਦੇ ਕਿ ਉਹ ਔਰਤ ਤਾਂ ਆਪਣੇ ਪਿੰਡ ਦੇ ਵਿੱਚ ਉਸ ਬੱਸ ਤੋਂ ਉਤਰ ਗਈ, ਪਰ ਇਹ ਦੋ ਕੀਮਤੀ ਗੱਲਾਂ ਮੈਨੂੰ ਸਿਖਾ ਗਈ ਜੋ ਕਿ ਮੈਂ ਆਪਣੇ ਚਾਲੀ ਪੰਤਾਲੀ ਸਾਲਾਂ ਦੀ ਉਮਰ ਵਿੱਚ ਵੀ ਨਹੀਂ ਸਿੱਖੀਆਂ। ਇਹਨਾਂ ਪੜ੍ਹ ਲਿਖ ਕੇ ਵੀ ਮੈਨੂੰ ਉਹ ਗਿਆਨ ਪ੍ਰਾਪਤ ਨਹੀਂ ਹੋ ਸਕਿਆ ਜੋ ਮਜ਼ਦੂਰ ਔਰਤ ਝੱਟ ਗਿਆਨ ਦੇ ਗਈ ਕਿ ਕਿਸੇ ਨੂੰ ਖੁਸ਼ੀ ਦੇਣਾ, ਕਿਸੇ ਨੂੰ ਅਸੀਸ ਦੇਣਾ, ਇਹ ਸਭ ਤੋਂ ਵੱਡਾ ਦਾਨ ਹੈ ਅਤੇ ਜਿਸ ਨੂੰ ਵੀ ਇਹ ਦਾਨ ਕਰਨਾ ਆ ਗਿਆ, ਉਹ ਦੁਨੀਆ ਦਾ ਸਭ ਤੋਂ ਖੁਸ਼ਨਸੀਬ ਇਨਸਾਨ ਹੈ। ਉਹ ਸਭ ਤੋਂ ਧੰਨਵਾਨ ਵਿਅਕਤੀ ਹੁੰਦਾ ਹੈ, ਕਿਉਂਕਿ ਕਿਸੇ ਨੂੰ ਖੁਸ਼ੀ ਦੇਣਾ ਅਤੇ ਕਿਸੇ ਨੂੰ ਮਾਣ ਸਨਮਾਨ ਦੇਣਾ ਜਾਂ ਕਿਸੇ ਦਾ ਮਨ ਤੋਂ ਚੰਗਾ ਸੋਚਣਾ, ਕਿਸੇ ਨੂੰ ਅਸੀਸ ਦੇਣਾ ਅੱਜ ਦੇ ਯੁੱਗ ਦੇ ਵਿੱਚ ਸਭ ਤੋਂ ਔਖਾ ਕੰਮ ਹੈ। ਪਰ ਜਿਸ ਕਿਸੇ ਨੂੰ ਵੀ ਇਹ ਕੰਮ ਕਰਨਾ ਆ ਗਿਆ ਤਾਂ ਮੇਰੇ ਵਾਹਿਗੁਰੂ ਅਕਾਲ ਪੁਰਖ ਜੀ ਉਸ ਮਨੁੱਖ ਦੀ ਝੋਲੀ ਹਮੇਸ਼ਾ ਖੁਸ਼ੀਆਂ ਨਾਲ ਭਰ ਕੇ ਰੱਖਦੇ ਨੇ, ਕਿਉਂਕਿ ਸਿਆਣੇ ਕਹਿੰਦੇ ਨੇ ਕਿ ਕੋਈ ਵੀ ਚੀਜ਼ ਜਿੰਨਾ ਵੀ ਆਪਾਂ ਕਿਸੇ ਨੂੰ ਦਿੰਦੇ ਹਾਂ, ਵੰਡਦੇ ਹਾਂ, ਉਹ ਸਾਨੂੰ ਦੁੱਗਣੀ ਚੌਗਣੀ ਹੋ ਕੇ ਵਾਪਸ ਮਿਲਦੀ ਹੈ। ਇਸ ਕਰਕੇ ਕਿਸੇ ਨੂੰ ਖੁਸ਼ੀ ਦੇਣਾ, ਕਿਸੇ ਮਜ਼ਦੂਰ ਦੀ ਮਦਦ ਕਰਨਾ, ਕਿਸੇ ਮਜਬੂਰ ਦੀ ਮਦਦ ਕਰਨਾ, ਕਿਸੇ ਦੇ ਚਿਹਰੇ ਦੇ ਉੱਪਰ ਖੁਸ਼ੀ ਲਿਆਉਣੀ, ਇਹ ਨਿੱਕਾ ਜਿਹਾ ਕਦਮ ਸਾਨੂੰ ਕਿੰਨਾ ਕੁਝ ਦੇ ਸਕਦਾ ਹੈ, ਇਹ ਆਪਾਂ ਸੋਚ ਵੀ ਨਹੀਂ ਸਕਦੇ। ਤੁਸੀਂ ਦੇਖਿਆ ਹੋਵੇਗਾ ਕਿ ਜਦੋਂ ਆਪਾਂ ਕਿਸੇ ਦੇ ਚਿਹਰੇ ਦੀ ਖੁਸ਼ੀ ਸਾਨੂੰ ਕਿੰਨਾ ਸਕੂਨ ਦਿੰਦੀ ਹੈ, ਤਾਂ ਇਹ ਕੰਮ ਜ਼ਰੂਰ ਕਰਿਆ ਕਰੋ। ਜਦੋਂ ਵੀ ਕਿਸੇ ਲੋੜਵੰਦ ਦੀ ਮਦਦ ਕਰਨ ਦਾ ਮੌਕਾ ਮਿਲੇ, ਕਿਸੇ ਨੂੰ ਜਰਾ ਜਿੰਨੀ ਵੀ ਖੁਸ਼ੀ ਦੇਣ ਦਾ ਮੌਕਾ ਮਿਲੇ, ਤਾਂ ਇਹ ਹੱਥੋਂ ਗਵਾਇਆ ਨਾ ਕਰੋ, ਕਿਉਂਕਿ ਵੱਡੀਆਂ ਖੁਸ਼ੀਆਂ ਵਾਪਸ ਮਿਲਣਗੀਆਂ। ਅਤੇ ਆਪਣੇ ਮਨ ਦੇ ਵਿੱਚੋਂ ਕਿਸੇ ਦੇ ਲਈ ਚੰਗਾ ਸੋਚਣਾ, ਕਿਸੇ ਨੂੰ ਅਸੀਸ ਦੇਣੀ, ਇਹ ਬੜੀ ਵੱਡੀ ਗੱਲ ਹੈ। ਇਹ ਕੰਮ ਕਰਦੇ ਰਿਹਾ ਕਰੋ, ਕਦੇ ਵੀ ਹੱਥੋਂ ਆਇਆ ਮੌਕਾ ਨਾ ਗਵਾਇਆ ਕਰੋ, ਕਿਉਂਕਿ ਇਹ ਸਭ ਤੋਂ ਵੱਡਾ ਦਾਨ ਹੈ। ਕਿਉਂਕਿ ਜਦੋਂ ਅਕਸਰ ਹੀ ਦਾਨ ਪੁੰਨ ਦੀ ਗੱਲ ਆਉਂਦੀ ਹੈ ਤਾਂ ਕਈ ਕਹਿੰਦੇ ਨੇ ਕਿ ਸਾਡੇ ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਹੁੰਦਾ ਹੈ, ਇਹ ਦਾਨ ਤਾਂ ਬਿਲਕੁਲ ਹੀ ਫ੍ਰੀ ਹੈ, ਇਹ ਦਾਨ ਅਸੀਂ ਕਰ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।